ਲੋ ਜੀ ਦੋਸਤੋ, ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV. ਆਪਾਂ ਗੱਲ ਕਰਨ ਜਾ ਰਹੇ ਹਾਂ ਦਿੱਲੀ ਦੀ। ਦਿੱਲੀ ਦੇ ਵਿੱਚ ਬਹੁਤ ਸਾਰਾ ਭਾਰੀ ਮੀਂਹ ਪਿਆ ਤੇ ਬਹੁਤ ਜ਼ਿਆਦਾ ਪਾਣੀ ਜਮ੍ਹਾਂ ਹੋ ਗਿਆ, ਇੱਥੋਂ ਤੱਕ ਕਿ ਜਿਹੜੀਆਂ ਬੇਸਮੈਂਟਾਂ ਸੀ ਉਹਨਾਂ ਵਿੱਚ ਪਾਣੀ ਜਾ ਵੜਿਆ ਤੇ ਬੇਸਮੈਂਟਾਂ ਵਿੱਚ ਰਹਿੰਦੇ ਜਿਹੜੇ ਸਟੂਡੈਂਟ ਸੀ ਉਹਨਾਂ ਦਾ ਉੱਥੇ ਰਹਿਣਾ ਮੁਸ਼ਕਲ ਹੋ ਗਿਆ ਤੇ ਕੁਝ ਜਿਹੜੇ ਸਟੂਡੈਂਟ ਸੀ ਉਹਨਾਂ ਦੀਆਂ ਉੱਥੇ ਮੌਤਾਂ ਵੀ ਹੋਈਆਂ ਨੇ। ਜਿਹੜੇ ਦੋ ਤਿੰਨ ਸਟੂਡੈਂਟ ਕਿਹਾ ਜਾ ਰਿਹਾ ਕਿ ਉਹਨਾਂ ਦੀ ਉੱਥੇ ਮੌਤ ਹੋ ਚੁੱਕੀ ਆ। ਤੇ ਹੁਣ ਜਿਹੜੀ ਐਮਸੀਡੀ ਆ ਦਿੱਲੀ ਦੇ ਵਿੱਚ, ਐਮਸੀਡੀ ਸਰਕਾਰ ਆ, ਉਹਨਾਂ ਨੇ ਉੱਥੇ ਵੱਡਾ ਐਕਸ਼ਨ ਲਿਆ। ਉਹਨਾਂ ਨੇ ਜਿਹੜੀਆਂ ਬੇਸਮੈਂਟਾਂ ਸੀ, ਜਿਹੜੀਆਂ ਰੂਲਾਂ ਦੀਆਂ ਕਾਨੂੰਨ ਦੀਆਂ ਧੱਜੀਆਂ ਉਡਾ ਰਹੀਆਂ ਸੀ, ਕਾਨੂੰਨ ਦੇ ਜੇਕਰ ਆਪਾਂ ਪੱਖ ਤੋਂ ਵੇਖੀਏ ਤੇ ਬੇਸਮੈਂਟਾਂ ਦੇ ਵਿੱਚ ਕੋਈ ਵੀ ਕਿਸੇ ਵਿਅਕਤੀ ਨੂੰ ਰੱਖ ਨਹੀਂ ਸਕਦਾ, ਤੇ ਇਸ ਕਰਕੇ ਹੁਣ ਜਿਹੜੀ ਐਮਸੀਡੀ ਆ ਉਹਨੇ ਉੱਥੇ ਜਿਹੜੀਆਂ ਬੇਸਮੈਂਟਾਂ ਸੀ ਉਹਨਾਂ ਤੇ ਪੱਕੀ ਸੀਲ ਲਗਾ ਦਿੱਤੀ, ਪੱਕੇ ਉੱਥੇ ਜਿੰਦੇ ਲਗਾ ਦਿੱਤੇ ਨੇ ਤੇ ਉਹਨਾਂ ਨੂੰ ਬੰਦ ਕਰ ਦਿੱਤਾ। ਮੈਂ ਦੁਬਾਰਾ ਫਿਰ ਦੱਸ ਦਿਆਂ ਕਿ ਦਿੱਲੀ ਦੇ ਵਿੱਚ ਜਦੋਂ ਭਾਰੀ ਮੀਂਹ ਪੈਂਦਾ, ਹੜ੍ਹਾਂ ਵਰਗੀ ਸਥਿਤੀ ਬਣ ਜਾਂਦੀ ਤੇ ਜਿਹੜੇ ਜਿਹੜੇ ਵਿਦਿਆਰਥੀ ਉੱਥੇ ਆਈਏਐਸ ਪਾਸ ਕਰਨ ਵਾਸਤੇ ਗਏ ਸੀ ਜਾਂ ਹੋਰ ਵਿਸ਼ਿਆਂ ਤੇ ਪੜ੍ਹਾਈ ਕਰਨ ਵਾਸਤੇ ਗਏ ਸੀ, ਤੇ ਉਹ ਕੀ ਹੋਇਆ ਕਿ ਜਦੋਂ ਬੇਸਮੈਂਟਾਂ ਦੇ ਵਿੱਚ ਪਾਣੀ ਭਰ ਗਿਆ ਤੇ ਉਹ ਬੇਸਮੈਂਟਾਂ ਦੇ ਵਿੱਚ ਦੋ ਵਿਦਿਆਰਥੀ ਜਿਹੜੇ ਸੀ ਉਹਨਾਂ ਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਦੇ ਵਿੱਚ ਜਿਹੜੇ ਵਿਦਿਆਰਥੀ ਸੀ ਉਹਨਾਂ ਵਿੱਚ ਭਾਰੀ ਰੋਸ ਪਾਇਆ ਗਿਆ। ਉਹਨਾਂ ਨੇ ਉੱਥੇ ਪ੍ਰਦਰਸ਼ਨ ਵੀ ਕੀਤਾ, ਵਿਰੋਧ ਵੀ ਕੀਤਾ ਕਿ ਸਰਕਾਰ ਨੇ ਸਾਡੀ ਇੱਕ ਵੀ ਨਹੀਂ ਸੁਣੀ, ਸਰਕਾਰ ਨੇ ਸਾਡੀ ਜ਼ਿੰਦਗੀ ਦੀ ਚਿੰਤਾ ਨਹੀਂ ਕੀਤੀ। ਇਹਨੂੰ ਦੇਖਦੇ ਹੋਏ ਫਿਰ ਐਮਸੀਡੀ ਸਰਕਾਰ ਨੇ ਦਿੱਲੀ ਦੇ ਵਿੱਚ ਜਿਹੜੀਆਂ ਬੇਸਮੈਂਟਾਂ ਸੀ ਉਹਨਾਂ ਤੇ ਪਾਬੰਦੀ ਲਗਾ ਦਿੱਤੀ। ਬੇਸਮੈਂਟ ਦੇ ਵਿੱਚ ਹੁਣ ਕੋਈ ਵੀ ਜਿਹੜਾ ਕੰਸਟੀਚਿਊਟ ਆ ਉਹ ਕਿਸੇ ਵੀ ਵਿਦਿਆਰਥੀ ਨੂੰ ਪੜ੍ਹਾਈ ਨਹੀਂ ਕਰਵਾ ਸਕੇਗਾ। ਉਹਨਾਂ ਨੇ ਫਿਰ ਉੱਥੇ ਪੱਕੀਆਂ ਸੀਲਾਂ ਲਗਾ ਦਿੱਤੀਆਂ ਨੇ, ਉਹਨਾਂ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਬੇਸਮੈਂਟਾਂ ਨੂੰ, ਕਿਉਂਕਿ ਜ਼ਿਆਦਾ ਮੀਂਹ ਆਉਣ ਕਰਕੇ ਬੇਸਮੈਂਟਾਂ ਦੇ ਵਿੱਚ ਪਾਣੀ ਭਰ ਗਿਆ ਸੀ। ਪਾਣੀ ਭਰਨ ਦੇ ਨਾਲ ਹੀ ਜਿਹੜੇ ਦੋ ਵਿਅਕਤੀ ਸੀ ਉਹਨਾਂ ਨੂੰ ਜਾਨ ਤੋਂ ਹੱਥ ਧੋਣੇ ਪੈ ਗਏ ਤੇ ਫਿਰ ਜਿਹੜੇ ਵਿਦਿਆਰਥੀ ਸੀ ਉਹਨਾਂ ਨੇ ਉੱਥੇ ਪ੍ਰਦਰਸ਼ਨ ਕੀਤਾ, ਉਹਨਾਂ ਨੇ ਰੋਸ ਵਿਖਾਵਾ ਕੀਤਾ। ਰੋਸ ਵਿਖਾਵਾ ਕਰਨ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਫਿਰ ਜਿਹੜੀ ਐਮਸੀਡੀ ਦੀ ਸਰਕਾਰ ਆ ਦਿੱਲੀ ਦੇ ਵਿੱਚ, ਉਹਨਾਂ ਨੇ ਬੇਸਮੈਂਟਾਂ ਤੇ ਪਾਬੰਦੀ ਲਾ ਦਿੱਤੀ, ਸੀਲਾਂ ਲਾ ਦਿੱਤੀਆਂ। ਹੁਣ ਕੋਈ ਵੀ ਬੱਚਾ ਬੇਸਮੈਂਟ ਦੇ ਵਿੱਚ ਨਹੀਂ ਰਹੇਗਾ, ਕਿਉਂਕਿ ਦੋ ਜਿਹੜੇ ਵਿਦਿਆਰਥੀ ਨੇ ਉਹ ਨੁਕਸਾਨੇ ਗਏ ਨੇ। ਹੁਣ ਆਪਾਂ ਜੇਕਰ ਕੱਲੀ ਦਿੱਲੀ ਦੀ ਗੱਲ ਨਾ ਕਰੀਏ ਤੇ ਜਿਹੜੇ ਬੱਚੇ ਹੁਣ ਬਾਹਰ ਜਾਂਦੇ ਨੇ ਉੱਥੇ ਰਹਿਣਾ ਇੰਨਾ ਜ਼ਿਆਦਾ ਮੁਸ਼ਕਲ ਹੋਇਆ ਪਿਆ ਕਿ ਜਿਹੜੇ ਵਿਦਿਆਰਥੀ ਨੇ ਪੜ੍ਹਨ ਜਾਂਦੇ ਨੇ ਇਧਰੋਂ ਅਮਰੀਕਾ ਵਿੱਚ, ਕੈਨੇਡਾ ਵਿੱਚ, ਆਸਟ੍ਰੇਲੀਆ ਜਾਂ ਕਿਸੇ ਵੀ ਦੇਸ਼ ਦੇ ਵਿੱਚ ਜਾਂਦੇ ਨੇ, ਉੱਥੇ ਜਾ ਕੇ ਬੱਚੇ ਬੇਸਮੈਂਟਾਂ ਦੇ ਵਿੱਚ ਰਹਿੰਦੇ ਨੇ। ਖਾਸ ਕਰਕੇ ਕੈਨੇਡਾ ਵਰਗੇ ਜਿਹੜੇ ਦੇਸ਼ ਨੇ ਜਿੱਥੇ ਕੰਮ ਦੀ ਵੀ ਪੂਰੀ ਕਿੱਲਤ ਆ ਤੇ ਰਹਿਣ ਸਹਿਣ ਖਾਣ ਪੀਣ ਦੀ ਵੀ ਪੂਰੀ ਕਿੱਲਤ ਆ, ਉੱਥੇ ਵੀ ਜਿਹੜੇ ਬੱਚੇ ਨੇ ਉਹ ਬੇਸਮੈਂਟਾਂ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰਦੇ ਨੇ। ਹੁਣ ਦੇਖੋ ਆਪਣੀਆਂ ਸਰਕਾਰਾਂ ਕੋਲੋਂ ਕੁਝ ਨਹੀਂ ਕੀਤਾ ਜਾਂਦਾ। ਜਦੋਂ ਹੜ੍ਹ ਆ ਜਾਂਦੇ ਨੇ, ਉਦੋਂ ਇਹਨਾਂ ਕੋਲੋਂ ਬੰਨ੍ਹ ਨਹੀਂ ਬੰਨ੍ਹੇ ਜਾਂਦੇ। ਜਿਹੜੇ ਦਰਿਆ ਨੇ, ਉਹਨਾਂ ਦੇ ਬੰਨ੍ਹ ਨਹੀਂ ਇਹਨਾਂ ਕੋਲੋਂ ਬੰਨ੍ਹੇ ਜਾਂਦੇ। ਹੜ੍ਹ ਆ ਜਾਂਦੇ ਨੇ, ਪਿੰਡਾਂ ਦੇ ਪਿੰਡ ਡੁੱਬ ਜਾਂਦੇ ਨੇ। ਹੁਣ ਦਿੱਲੀ ਦੇ ਵਿੱਚ ਜਿਵੇਂ ਕੱਲੇ ਮੀਂਹ ਨੇ ਉੱਥੋਂ ਦੇ ਲੋਕਾਂ ਦਾ ਜੀਣਾ ਦੁੱਭਰ ਕਰਕੇ ਰੱਖ ਦਿੱਤਾ। ਬੇਸਮੈਂਟਾਂ ਤੱਕ ਪਾਣੀ ਜਾ ਵੜਿਆ ਤੇ ਬੇਸਮੈਂਟਾਂ ਦੇ ਵਿੱਚ ਜਦੋਂ ਪਾਣੀ ਗਿਆ ਤੇ ਉੱਥੇ ਵਿਦਿਆਰਥੀ ਵੀ ਨੁਕਸਾਨੇ ਗਏ। ਹੁਣ ਦੇਖੋ, ਸਰਕਾਰਾਂ ਵੱਡੇ ਵੱਡੇ ਦਾਅਵੇ ਕਰ ਜਾਂਦੀਆਂ ਨੇ, ਟਾਹਰਾਂ ਮਾਰ ਜਾਂਦੀਆਂ ਨੇ, ਗੱਪ ਰੇੜ੍ਹ ਜਾਂਦੀਆਂ ਨੇ ਕਿ ਅਸੀਂ ਤਾਂ ਆਹ ਕਰ ਦਿੱਤਾ ਜੀ, ਵਾਹ ਕਰ ਦਿੱਤਾ, ਪਰ ਇਹਨਾਂ ਕੋਲੋਂ ਅੱਜ ਤੱਕ ਕੱਸੀਆਂ ਨਹੀਂ ਬੰਨ੍ਹੀਆਂ ਗਈਆਂ, ਜਿਹੜੇ ਨਹਿਰਾਂ ਨੇ ਉਹਨਾਂ ਦੇ ਬੰਨ੍ਹ ਨਹੀਂ ਬੰਨ੍ਹੇ ਗਏ, ਦਰਿਆਵਾਂ ਦੇ ਬੰਨ੍ਹ ਨਹੀਂ ਬੰਨ੍ਹੇ ਗਏ। ਜੇਕਰ ਆਪਾਂ ਬਾਹਰ ਦੇ ਮੁਲਕਾਂ ਦੀ ਗੱਲ ਕਰੀਏ ਤੇ ਉੱਥੇ ਅਗਲਿਆਂ ਨੇ ਸਮੁੰਦਰਾਂ ਨੂੰ ਬੰਨ੍ਹ ਮਾਰ ਦਿੱਤੇ, ਸਮੁੰਦਰਾਂ ਨੂੰ ਬੰਨ੍ਹ ਮਾਰ ਕੇ ਉੱਤੇ ਰੋਡ ਬਣਾ ਦਿੱਤੇ ਤਾਂ ਕਿ ਜਿਹੜਾ ਦੂਜੇ ਪਾਸੇ ਜਿੱਥੇ ਵਸੋਂ ਆ ਜਾਂ ਜਿੱਥੇ ਆਬਾਦੀ ਰਹਿੰਦੀ ਆ, ਉਹਨੂੰ ਕੋਈ ਨੁਕਸਾਨ ਨਾ ਹੋਵੇ। ਪਰ ਆਪਣੇ ਇੱਥੇ ਦੇਖੋ, ਹੜ੍ਹਾਂ ਦਾ ਕੋਈ ਪ੍ਰਬੰਧ ਨਹੀਂ। ਤੁਸੀਂ ਪਿੱਛੇ ਸੁਣਿਆ ਹੋਣਾ ਜਿਹੜਾ ਦੁਬਈ ਦੇ ਵਿੱਚ ਹੜ੍ਹ ਆਏ ਸੀ, ਮੀਂਹ ਕਰਕੇ ਏਅਰਪੋਰਟ ਡੁੱਬ ਗਿਆ ਸੀ, ਸਾਰਾ ਕੁਝ ਉੱਥੇ ਤਹਿਸ ਨਹਿਸ ਵਾਂਗ ਹੀ ਇੱਕ ਵਾਰ ਹੀ ਜਾਪਦਾ ਸੀ ਕਿ ਹੋ ਜਾਣਾ। ਪਰ ਉੱਥੋਂ ਦੀਆਂ ਸਰਕਾਰਾਂ ਇੰਨੀਆਂ ਨਿਪੁੰਨ ਨੇ, ਇੰਨੇ ਉਹ ਮਿਹਨਤੀ ਨੇ, ਹਿੰਮਤੀ ਨੇ, ਉਹਨਾਂ ਦੇ ਪ੍ਰਬੰਧ ਇੰਨੇ ਤਗੜੇ ਨੇ ਕਿ ਉਹਨਾਂ ਨੇ ਹਫ਼ਤੇ ਦੇ ਵਿੱਚ ਵਿੱਚ ਉਹ ਜਿਹੜਾ ਸਾਰਾ ਮੀਂਹ ਦਾ ਪਾਣੀ ਸੀ ਉਹਨੂੰ ਉੱਥੇ ਸਮੇਟਿਆ, ਉਹਨੂੰ ਉੱਥੇ ਕਾਬੂ ਵਿੱਚ ਕਰ ਲਿਆ। ਜਿਹੜੀ ਸਥਿਤੀ ਸੀ ਉਹ ਪਹਿਲਾਂ ਵਾਂਗ ਉਹਨਾਂ ਨੇ ਬਣਾ ਦਿੱਤੀ। ਪਰ ਆਪਣੇ ਇੱਥੇ ਕੀ ਹੁੰਦਾ, ਜਦੋਂ ਹੜ੍ਹ ਆ ਜਾਂਦੇ ਨੇ ਉਦੋਂ ਲੋਕਾਂ ਨੂੰ ਆਪਣੇ ਘਰ-ਬਾਰ ਛੱਡਣੇ ਪੈਂਦੇ ਨੇ, ਕਈਆਂ ਦੀਆਂ ਮੱਝਾਂ ਗਾਵਾਂ ਰੁੜ੍ਹ ਜਾਂਦੀਆਂ ਨੇ, ਕਈਆਂ ਨੂੰ ਜਾਨ ਤੋਂ ਹੱਥ ਧੋਣੇ ਪੈ ਜਾਂਦੇ ਨੇ। ਹੁਣ ਦਿੱਲੀ ਦੇ ਵਿੱਚ ਹੀ ਇਹੀ ਵਾਪਰਿਆ। ਜੇਕਰ ਸਾਡੀਆਂ ਸਰਕਾਰਾਂ ਦੇ ਪ੍ਰਬੰਧ ਤਕੜੇ ਹੋਣ, ਉਹਨਾਂ ਨੇ ਚੰਗੀ ਨੀਅਤ ਨਾਲ ਕੰਮ ਕੀਤਾ ਹੋਵੇ, ਪੈਸਾ ਲਗਾਇਆ ਹੋਵੇ, ਕਿਉਂਕਿ ਜਦੋਂ ਸਰਕਾਰਾਂ ਪੈਸਾ ਨਹੀਂ ਲਗਾਉਂਦੀਆਂ ਕਿਸੇ ਕੰਮ ਤੇ ਜਾਂ ਪ੍ਰਬੰਧ ਪੁਖਤਾ ਨਹੀਂ ਕਰਦੀਆਂ, ਉਦੋਂ ਫਿਰ ਜਿਹੜੀ ਜ਼ਿਆਦਾ ਮਾਰ ਆ ਉਹ ਆਮ ਲੋਕਾਂ ਨੂੰ ਝੱਲਣੀ ਪੈਂਦੀ, ਆਮ ਲੋਕਾਂ ਨੂੰ ਉਹ ਨੁਕਸਾਨ ਉਠਾਉਣਾ ਪੈਂਦਾ। ਮੈਂ ਫਿਰ ਦੁਬਾਰਾ ਦੱਸ ਦਿਆਂ ਕਿ ਦਿੱਲੀ ਦੇ ਵਿੱਚ ਮੀਂਹ ਪਿਆ ਸੀ, ਬਹੁਤ ਜ਼ਿਆਦਾ ਮੀਂਹ ਆਇਆ ਸੀ ਤੇ ਜਿਹੜੇ ਵਿਦਿਆਰਥੀ ਆਈਏਐਸ ਪਾਸ ਕਰਨ ਵਾਸਤੇ ਉੱਥੇ ਕੋਚਿੰਗ ਸੈਂਟਰਾਂ ਦੇ ਵਿੱਚ ਰਹਿੰਦੇ ਸੀ, ਬੇਸਮੈਂਟਾਂ ਵਿੱਚ ਰਹਿੰਦੇ ਸੀ, ਬੇਸਮੈਂਟਾਂ ਦੇ ਵਿੱਚ ਪਾਣੀ ਵੜ ਜਾਂਦਾ ਤੇ ਦੋ ਵਿਦਿਆਰਥੀਆਂ ਦੀ ਮੌਤ ਹੋ ਜਾਂਦੀ। ਮੌਤ ਹੋਣ ਤੋਂ ਬਾਅਦ ਵਿਦਿਆਰਥੀਆਂ ਨੇ ਉੱਥੇ ਵਿਖਾਵਾ ਕੀਤਾ, ਰੋਸ ਪ੍ਰਦਰਸ਼ਨ ਕੀਤਾ, ਜਿਸ ਤੋਂ ਬਾਅਦ ਦਿੱਲੀ ਦੀ ਐਮਸੀਡੀ ਨੇ ਉੱਥੇ ਜਿਹੜੀਆਂ ਬੇਸਮੈਂਟਾਂ ਸੀ ਉਹਨਾਂ ਨੂੰ ਪੱਕੇ ਤੌਰ ਤੇ ਬੰਦ ਕਰ ਦਿੱਤਾ, ਸੀਲ ਕਰ ਦਿੱਤਾ। ਤੇ ਦੇਖੋ, ਪਹਿਲਾਂ ਜਿਹੜੇ ਪ੍ਰਬੰਧ ਸੀ ਉਹ ਪੁਖਤਾ ਨਹੀਂ ਕੀਤੇ ਗਏ ਵੀ ਮੀਂਹ ਵੀ ਆ ਸਕਦਾ ਜਾਂ ਜਿਹੜਾ ਮਾਨਸੂਨ ਦੇ ਦਿਨ ਨੇ ਤੇ ਕਿਤੇ ਵੀ ਕੋਈ ਖਤਰਾ ਵਾਪਰ ਸਕਦਾ। ਤੇ ਉੱਥੇ ਫਿਰ ਜਿਹੜੀ ਐਮਸੀਡੀ ਦੀ ਸਰਕਾਰ ਸੀ ਉਹਨਾਂ ਨੇ ਜਿਹੜੀਆਂ ਬੇਸਮੈਂਟਾਂ ਸੀ ਉਹਨਾਂ ਨੂੰ ਪੱਕੇ ਤੌਰ ਤੇ ਬੰਦ ਕਰ ਦਿੱਤਾ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।